ਉਹ ਵੀਰ ਨੂੰ ਹੀ ਗਲਤ ਦਿਖਾ ਰਹੇ, ਕਿਰਪਾਨਾਂ ਲਹਿਰਾਈਆਂ ਗਈਆਂ ਕੋਰਟ ਦੇ ਵਿੱਚ, ਇਹ ਕੁਛ ਕਰਿਆ ਗਿਆ। ਤੁਹਾਡੇ ਬਾਪ ਨੇ ਜੇ ਕਿਰਪਾਨਾਂ ਲਹਿਰਾਤੀਆਂ ਤੇ ਉਹਦੇ ਤੇ ਫਿਰ ਕਾਰਵਾਈ ਨਹੀਂ ਬਣਦੀ, ਸਿਕਿਉਰਿਟੀ ਦੀ ਨਹੀਂ ਬਣਦੀ ਕਾਰਵਾਈ। ਜੇ ਤੁਸੀਂ ਸਾਬਤ ਕਰਦੇ ਹੋ ਵੀ ਕੋਰਟ ਦੇ ਅੰਦਰ ਦੀ ਵੀਡੀਓ ਆ ਉਹ, ਤੇ ਫਿਰ ਚੱਕੋ ਸਿਕਿਉਰਿਟੀ ਨੂੰ, ਫਿਰ ਤਾਂ ਤੁਹਾਡਾ ਸਿਕਿਉਰਿਟੀ ਸਿਸਟਮ ਹੀ ਹੈ ਨਹੀਂ, ਫਿਰ ਕੋਰਟ ਦੇ ਵਿੱਚ ਤਾਂ ਕੋਈ ਵੀ ਕਿਸੇ ਦੀ ਕਤਲੋਗਾਰਤ ਕਰ ਸਕਦਾ। ਉਹ ਇੱਥੋਂ ਤੱਕ ਫੈਸਲੇ ਕਰ ਸਕਦੇ ਆ, ਜੇ ਕਿਸੇ ਨੂੰ ਮਾਰਨਾ ਵੀ ਪਵੇ, ਕੁੱਟਣਾ ਮਾਰਨਾ ਵੀ ਪਵੇ, ਤਾਂ ਉਹਨਾਂ ਨੂੰ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਹੈਗੀ, ਉਹ ਇਕੱਠੇ ਹੋ ਕੇ ਉਹਨੂੰ ਕੁੱਟ ਮਾਰ ਸਕਦੇ ਆ। ਕਿੱਦਾਂ ਅਨਪੜ੍ਹਾਂ ਵਾਲੀਆਂ ਗੱਲਾਂ ਕਰੀ ਜਾਂਦੇ ਆ। ਆਰਮ ਐਕਟ ਇਹ ਥੋੜ੍ਹੀ ਆ ਵੀ ਸ੍ਰੀ ਸਾਹਿਬ ਦੇ ਉੱਤੇ ਤੁਸੀਂ ਆਰਮ ਐਕਟ ਲਵਾ ਦੂਗੇ। ਚਾਹੇ ਤੁਸੀਂ ਕਿੰਨੇ ਕੁ ਬਲਵਾਨ ਸੀ, ਭਲਵਾਨ ਸੀ, ਵੈਲੀ ਸੀ, ਉਹਦੇ ਨਾਲ ਇਕੱਲੇ ਨਾਲ ਇਕੱਲਾ ਟੱਕਰਦੇ ਤੇ ਮੈਂ ਕਹਿੰਦਾ ਸਵਾਦ ਵਾਲੀ ਗੱਲ ਸੀ। ਫਿਰ ਭਾਵੇਂ ਉਹ ਭਾਰੀ ਪੈ ਜਾਂਦਾ ਤੁਹਾਡੇ ਤੇ ਤੇ ਭਾਵੇਂ ਇਹ ਭਾਰੀ ਪੈ ਜਾਂਦਾ, ਪਰ ਸਭ ਤੋਂ ਵੱਡੀ ਜਿੱਤ ਇਹ ਉਹ ਇਕੱਲੇ ਸਿੰਘ ਦੀ ਹੋਈ ਆ ਤੁਹਾਡੇ ਸਾਹਮਣੇ। ਅੰਦਰੋਂ ਟਾਇਲਟ ਵਾਲੀ ਸੀ, ਉਹਦੇ ਟਾਇਲਟ ਵਾਲੀ ਜਿਹੜੀ ਅੰਦਰ ਟੂਟੀ ਲੱਗੀ ਹੁੰਦੀ, ਉਹਨੇ ਪਾਣੀ ਤੱਕ ਵੀ ਉੱਥੋਂ ਪੀਤਾ। ਜਦੋਂ ਉਹਨਾਂ ਫੋਨ ਕੀਤਾ ਵੀ ਇੱਕ ਕੁੜੀ ਵਕੀਲ ਤੇ ਇੱਕ ਮੁੰਡਾ ਵਕੀਲ ਮਿਲਣ ਆਏ ਆ ਉਹਨੂੰ, ਤੇ ਉਹ ਕਹਿੰਦੇ ਸਾਨੂੰ ਨਾਲ ਦੀ ਨਾਲ ਜਿਹੜਾ ਉੱਥੋਂ ਬਾਹਰ ਕੱਢ ਦਿੱਤਾ ਗਿਆ। ਮਰਦ ਜਿਹੜਾ ਉਹ ਹੈ, ਜੇ ਕਿਸੇ ਨਾਲ ਟਕਰਾਅ ਹੋ ਗਿਆ ਤੇ ਉਹਨੂੰ ਕੱਲੇ ਨਾਲ ਕੱਲਾ ਟੱਕਰੇ।
ਚੰਡੀਗੜ੍ਹ ਦੇ ਹਾਈ ਕੋਰਟ ਦੀ ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋਈ, ਜਿਸ ਵਿੱਚ ਬਾਰ ਐਸੋਸੀਏਸ਼ਨ ਦੇ ਬਹੁਤ ਸਾਰੇ ਵਕੀਲ, ਵੀਹ ਪੱਚੀ ਵਕੀਲ ਰਲ ਕੇ ਇੱਕ ਸਿੱਖ ਵਕੀਲ ਦੇ ਉੱਪਰ ਹਮਲਾ ਕਰ ਰਹੇ। ਪਰ ਉਹ ਮਾਮਲਾ ਪੂਰਾ ਕੀ ਸੀ, ਹੋਇਆ ਕੀ ਸੀ ਔਰ ਉਹ ਲੜਾਈ ਝਗੜੇ ਦਾ ਕਾਰਨ ਕੀ ਸੀ, ਤਾਂ ਪ੍ਰਵਿੰਦਰ ਸਿੰਘ ਗਿੱਲ ਸਾਡੇ ਨਾਲ ਨੇ, ਇਹਨਾਂ ਕੋਲੋਂ ਪੂਰਾ ਮਾਮਲਾ ਜਾਣਾਂਗੇ। ਪ੍ਰਵਿੰਦਰ ਜੀ, ਇਹ ਤੁਹਾਡੇ ਨਾਲ ਗੱਲਬਾਤ ਹੋਈ, ਤੁਹਾਨੂੰ ਪੂਰਾ ਮਾਮਲਾ ਪਤਾ ਲੱਗਿਆ, ਪਹਿਲਾਂ ਇਹ ਦੱਸੋ ਕਿ ਪੂਰਾ ਮਾਮਲਾ ਹੈ ਕੀ ਸੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਅਸਲ 'ਚ ਜਦੋਂ ਇਹ ਘਟਨਾ ਬਾਰੇ ਪਤਾ ਲੱਗਿਆ ਹਨਾ ਵੀ ਉਹ ਆਪਾਂ ਵੀਡੀਓ ਕਾਫੀ ਵਾਇਰਲ ਹੋਈਆਂ, ਤੁਸੀਂ ਸਾਰਿਆਂ ਨੇ ਵੇਖੀਆਂ, ਪਰ ਕਈ ਵਾਰੀ ਸਾਨੂੰ ਮਸਲਾ ਨਹੀਂ ਪਤਾ ਹੁੰਦਾ ਹੋਇਆ ਕੀ ਹੈ। ਤਾਂ ਉਹ ਮਸਲਾ ਉਹਦਾ ਇਹ ਸੀ ਵੀ ਇੱਕ ਲਾਇਰ ਲੜਕੀ ਹੈ, ਕੋਈ ਵਕੀਲ ਹੈ ਕੁੜੀ, ਉਹਨੇ ਬਾਰ ਐਸੋਸੀਏਸ਼ਨ ਦੇ ਖਿਲਾਫ ਕੋਈ ਕੇਸ ਕੂਸ ਲਾਏ ਹੋਏ ਆ, ਰਿਟ ਰੁੱਟ ਪਾਈ ਹੋਈ ਹੈ। ਤਾਂ ਜਿਹੜਾ ਇਹ ਸਿਮਰਜੀਤ ਸਿੰਘ ਐਡਵੋਕੇਟ ਵਕੀਲ ਹੈ, ਇਹ ਨਿਹੰਗ ਸਿੰਘ ਬਾਣੇ ਦੇ ਵਿੱਚ ਵੀ ਹੈ। ਤਾਂ ਉਸ ਕੇਸ ਦੇ ਵਿੱਚ ਜੋ ਚੀਜ਼ ਸਾਰੀ ਸਮਝ ਆਈ ਆ ਵੀ ਉਸ ਕੇਸ ਦੇ ਵਿੱਚ ਇਹ ਉਸ ਵਕੀਲ ਭੈਣ ਦੀ ਜਿਹੜੀ ਮਦਦ ਕਰ ਰਹੇ ਸੀ। ਹੁਣ ਆਪਾਂ ਨੂੰ ਨਹੀਂ ਪਤਾ ਹੈ ਵੀ ਉਹ ਕੇਸ ਗਲਤ ਹੈ ਜਾਂ ਕੇਸ ਸਹੀ ਆ, ਕਿਉਂਕਿ ਉਹ ਦੇਖਣਾ ਹੁੰਦਾ ਅਦਾਲਤਾਂ ਨੇ, ਹਨਾ, ਆਪਾਂ ਉੱਥੇ ਕਿਸੇ ਦਾ ਪੱਖ ਨਹੀਂ ਲੈ ਰਹੇ, ਉਹ ਦੇਖਣਾ ਹੁੰਦਾ ਜੱਜ ਸਾਹਿਬ ਨੇ, ਅਦਾਲਤਾਂ ਨੇ ਵੇਖਣਾ। ਹੁਣ ਉਸ ਕੇਸ ਦੇ ਵਿੱਚ ਜਿਹੜਾ ਇਹ ਸਿਮਰਜੀਤ ਸਿੰਘ ਵਕੀਲ ਆ, ਇਹ ਉਸ ਕੇਸ ਦੇ ਵਿੱਚ ਜੋਬ ਆ ਯਾਰ ਉਹਨਾਂ ਦੀ, ਹਨਾ, ਉਹਨਾਂ ਦੇ ਪੜ੍ਹਾਈ ਇਸ ਕੰਮ ਦੀ ਕੀਤੀ ਆ, ਹੁਣ ਉਹਨਾਂ ਨੇ ਵਕਾਲਤਾਂ ਹੀ ਕਰਨੀਆਂ। ਹੁਣ ਕੇਸ ਚੰਗੇ ਬੰਦੇ ਦਾ ਵੀ ਲੜਨਾ ਪੈਣਾ ਉਹਨਾਂ ਨੂੰ, ਤਾਂ ਮਾੜੇ ਬੰਦੇ ਦਾ ਵੀ ਲੜਨਾ ਪੈਣਾ, ਸਾਧ ਦਾ ਵੀ ਲੜਨਾ ਪੈਣਾ, ਚੋਰ ਦਾ ਵੀ ਲੜਨਾ ਪੈਣਾ, ਉਹ ਤਾਂ ਇੱਕ ਉਹਨਾਂ ਦੀ ਜੋਬ ਆ। ਤਾਂ ਕਹਿੰਦੇ ਵੀ ਉਸ ਚੀਜ਼ ਤੋਂ ਖਾਰ ਦੇ ਵਿੱਚ ਆ ਕੇ ਉਹਨਾਂ ਨੇ ਇਸ ਵਕੀਲ ਦੇ ਨਾਲ ਕੋਈ ਅੜਫਸ ਰੱਖਣੀ ਸ਼ੁਰੂ ਕਰ ਦਿੱਤੀ, ਕੁਛ ਇੱਦਾਂ ਹੋਇਆ।
ਤਾਂ ਕੁਛ ਮਸਲਾ ਇਸ ਹੱਦ ਤੱਕ ਗਿਆ ਵੀ ਉਹਨਾਂ ਨੇ ਉਸ ਵਕੀਲ ਦੇ ਨਾਲ ਇੰਨਾ ਕੁ ਜ਼ਿਆਦਾ ਝਗੜਾ ਕਰ ਲਿਆ ਕਿ ਉਸ ਪੈਂਤੀ ਚਾਲੀ ਵਕੀਲ ਜਾਂ ਹੋਰ ਵੀ ਵਿੱਚ ਵੀਡੀਓ ਤੇ ਦਿਖਦੇ ਆ ਵੀ ਉਸ ਕੋਰਟ ਦੇ ਵਿੱਚ ਜਿਹੜਾ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ। ਤਾਂ ਸਾਡੀ ਮਾਨਸਿਕਤਾ ਮੈਂ ਕਹਿੰਦਾ ਵੀ ਕਿੱਥੇ ਗਈ ਹੋਈ ਹੈ। ਇੱਕ ਵਕੀਲ ਰੈਂਕ ਦੇ ਤੁਸੀਂ ਸਾਰੇ ਵੀਰ ਭਰਾ ਜਿੰਨੇ ਵੀ ਆ ਸਾਰੇ ਹਨਾ ਵਕੀਲ ਹੋ ਤੁਸੀਂ, ਤਾਂ ਉਹਨੂੰ ਜੇ ਉਹ ਕੋਰਟ ਦੇ ਤਹਿਤ ਤੁਹਾਡੇ ਨਾਲ ਉਹ ਲੜਾਈ ਲੜ ਰਿਹਾ ਤਾਂ ਤੁਸੀਂ ਵੀ ਕਾਨੂੰਨੀ ਤੌਰ ਤੇ ਆਪਣੇ ਦਾ ਪੇਚ ਵਰਤ ਕੇ ਤੁਸੀਂ ਵੀ ਕੋਰਟ ਦੇ ਵਿੱਚ ਆਪਣੇ ਜੋ ਵੀ ਡਾਕੂਮੈਂਟ ਆ, ਜੋ ਵੀ ਸਾਰੇ ਤੁਹਾਡੇ ਕੋਲ ਸਬੂਤ ਹੈ, ਜਾਂ ਉਹ ਗਲਤ ਹੈ ਜਾਂ ਸਹੀ ਆ, ਰੱਖੋ। ਦੇਖੋ, ਲੋਕ ਜਾਂਦੇ ਆ ਕੋਰਟ ਕਚਹਿਰੀਆਂ ਦੇ ਵਿੱਚ, ਕੋਰਟਾਂ ਦੇ ਵਿੱਚ ਇਨਸਾਫ ਲੈਣ ਦੇ ਜਾਂਦੇ ਆ ਜੀ, ਤੇ ਵਕੀਲ ਜਿਹੜਾ ਲੈ ਕੇ ਦਿੰਦੇ ਆ ਇਨਸਾਫ ਅਦਾਲਤਾਂ ਚੋਂ। ਕੀ ਕਦੇ ਵਕੀਲ ਨੇ ਕਦੇ ਕਿਸੇ ਨੇ ਕਿਹਾ ਵੀ ਮੈਂ ਤੇਰਾ ਇਨਸਾਫ ਕਰ ਦੇਣਾ ਭਾਈ ਇੱਥੇ? ਉਹ ਇਹੀ ਕਹੂਗਾ ਭਾਈ ਅਦਾਲਤ ਚੋਂ ਤੁਹਾਨੂੰ ਇਨਸਾਫ ਲੈ ਕੇ ਦੇਵਾਂਗੇ, ਜੱਜ ਸਾਹਿਬ ਤੋਂ ਤੁਹਾਨੂੰ ਆਪਾਂ ਇਨਸਾਫ ਲੈ ਕੇ ਦੇਵਾਂਗੇ। ਤਾਂ ਇੱਥੋਂ ਇਹ ਚੀਜ਼ ਸਮਝ ਆਉਂਦੀ ਆ ਵੀ ਸ਼ਾਇਦ ਵੀ ਵਕੀਲਾਂ ਨੇ ਇਹ ਸੋਚਿਆ ਹੋਣਾ ਵੀ ਆਪਾਂ ਨੂੰ ਜੱਜਾਂ ਦੀ ਲੋੜ ਨਹੀਂ ਜਾਂ ਅਦਾਲਤਾਂ ਦੀ ਲੋੜ ਨਹੀਂ ਹੈਗੀ, ਕੋਰਟਾਂ ਦੀ ਲੋੜ ਨਹੀਂ ਹੈਗੀ। ਇੱਥੇ ਜੇ ਕੋਈ ਬੰਦਾ ਗਲਤ ਲੱਗਿਆ ਤੇ ਉਹ ਜਿਹੜਾ ਵਕੀਲ ਹੈ ਉਹ ਆਪ ਹੀ ਫੈਸਲਾ ਕਰ ਸਕਦੇ ਆ। ਉਹ ਇੱਥੋਂ ਤੱਕ ਫੈਸਲੇ ਕਰ ਸਕਦੇ ਆ ਜੇ ਕਿਸੇ ਨੂੰ ਮਾਰਨਾ ਵੀ ਪਵੇ, ਕੁੱਟਣਾ ਮਾਰਨਾ ਵੀ ਪਵੇ, ਤਾਂ ਉਹਨਾਂ ਨੂੰ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਹੈਗੀ, ਉਹ ਇਕੱਠੇ ਹੋ ਕੇ ਉਹਨੂੰ ਕੁੱਟ ਮਾਰ ਸਕਦੇ ਆ।
ਇਹ ਇਸ ਮਾਮਲੇ ਦੇਖੋ ਕਿੱਡੀ ਹਾਸੋਹੀਣੀ ਗੱਲ ਹੈ ਕਿ ਇੱਕ ਪਾਸੇ ਪੈਂਤੀ ਚਾਲੀ ਵਕੀਲ, ਦੂਜੇ ਪਾਸੇ ਇੱਕ ਸਿੱਖ ਇਕੱਲਾ ਵਕੀਲ। ਵਕੀਲਾਂ ਦੀ ਤਾਂ ਜਿਹੜੀ ਪੜ੍ਹਾਈ ਆ ਉਹ ਕਲਮ ਦੀ ਹੈ, ਇਹ ਫਿਰ ਪੈਂਤੀ ਚਾਲੀ ਜਾਣਿਆਂ ਨੇ ਰਲ ਕੇ ਉਸ ਇਕੱਲੇ ਵਕੀਲ ਦੇ ਉੱਪਰ ਹਮਲਾ ਕੀਤਾ।
ਦੇਖੋ ਜੀ, ਮੈਂ ਤਾਂ ਸਮਝਦਾ ਨਾ, ਮੈਂ ਤਾਂ ਉਹਨਾਂ ਨੂੰ ਉਹਨਾਂ ਦੁੱਖ ਵੀ ਲੱਗਣਾ ਹੋਣਾ, ਮੇਰੀ ਵੀਡੀਓ ਦੇਖਣੀ ਆ, ਕੋਈ ਚੱਕਰ ਨਹੀਂ, ਪਰ ਅਸਲੀ ਮਰਦ ਜਿਹੜਾ ਉਹ ਹੈ, ਜੇ ਕਿਸੇ ਨਾਲ ਟਕਰਾਅ ਹੋ ਗਿਆ ਤੇ ਉਹਨੂੰ ਕੱਲੇ ਨਾਲ ਕੱਲਾ ਟੱਕਰੇ, ਚਾਹੇ ਸ਼ੇਰ ਹੋਵੇ ਚਾਹੇ ਹੋਏ ਸਵਾ ਸ਼ੇਰ, ਚਾਹੇ ਤੁਸੀਂ ਕਿੰਨੇ ਕੁ ਬਲਵਾਨ ਸੀ, ਭਲਵਾਨ ਸੀ, ਵੈਲੀ ਸੀ, ਉਹਦੇ ਨਾਲ ਕੱਲੇ ਨਾਲ ਕੱਲਾ ਟੱਕਰਦੇ ਤੇ ਮੈਂ ਕਹਿੰਦਾ ਸਵਾਦ ਵਾਲੀ ਗੱਲ ਸੀ। ਫਿਰ ਭਾਵੇਂ ਉਹ ਭਾਰੀ ਪੈ ਜਾਂਦਾ ਤੁਹਾਡੇ ਤੇ ਤੇ ਭਾਵੇਂ ਇਹ ਭਾਰੀ ਪੈ ਜਾਂਦਾ, ਪਰ ਸਭ ਤੋਂ ਵੱਡੀ ਜਿੱਤ ਇਹ ਉਹ ਕੱਲੇ ਸਿੰਘ ਦੀ ਹੋਈ ਆ ਤੁਹਾਡੇ ਸਾਹਮਣੇ। ਕਿਉਂ ਸਿੰਘ ਦੀ ਕੱਲੇ ਦੀ ਜਿੱਤ ਹੋਈ ਆ? ਮੈਂ ਤਾਂ ਜਿੱਤ ਮੰਨਦਾ, ਕਹਿੰਦੇ ਜੇ ਪੈਂਤੀ ਚਾਲੀ ਜਾਣੇ, ਦਸ ਪੰਦਰਾਂ ਜਾਣੇ ਤੁਹਾਡੇ ਸਾਹਮਣੇ ਆ ਕੇ ਅੜ ਗਏ ਨਾ, ਉਹ ਬੰਦਾ ਫੇਰ ਵੀ ਨਹੀਂ ਝੁਕਦਾ, ਉਹ ਬੰਦਾ ਫੇਰ ਵੀ ਨਹੀਂ ਡਰਦਾ, ਉਹ ਬੰਦਾ ਫੇਰ ਵੀ ਮਾਫੀ ਨਹੀਂ ਮੰਗਦਾ, ਉਹ ਡਰਦਾ ਨਹੀਂ, ਤਾਂ ਉਹ ਬੰਦਾ ਬਾਈ ਜਿੱਤਦਾ। ਚਾਹੇ ਉਹ ਬੰਦੇ ਦੇ ਸੱਟਾਂ ਵੱਜ ਜਾਣ, ਚਾਹੇ ਉਹਦੇ ਕੁੱਟ ਪੈ ਜੇ, ਚਾਹੇ ਜੋ ਚੀਜ਼ ਮਰਜ਼ੀ ਹੋ ਜੇ, ਮੈਂ ਦਾਅਵੇ ਨਾਲ ਕਹਿੰਦਾ ਉਹ ਬੰਦਾ ਜਿੱਤਦਾ। ਇਸ ਕਰਕੇ ਉਹ ਪੈਂਤੀ ਚਾਲੀ ਜਿੰਨੇ ਵੀ ਸਾਰੇ ਸੀ ਉਹ ਹਾਰ ਗਏ। ਇਹ ਤੁਸੀਂ ਉਹਦੇ ਨਾਲ ਗੁੰਡਾਗਰਦੀ ਕਰਕੇ ਸਾਰੇ ਜਾਣੇ ਹਾਰ ਗਏ ਇਸ ਟਾਈਮ, ਪਰ ਉਹ ਕੱਲਾ ਬੰਦਾ ਜਿੱਤ ਗਿਆ, ਕਿਉਂਕਿ ਉਹ ਕੱਲੇ ਬੰਦੇ 'ਚ ਦਲੇਰੀ ਸੀ। ਉਹ ਕੱਲਾ ਬੰਦਾ ਉਲਝਦਾ ਰਿਹਾ ਸਾਰਿਆਂ ਨਾਲ, ਉਹ ਡਰਿਆ ਨਹੀਂ। ਉਹਨੇ ਕਿਸੇ ਵੀਡੀਓ 'ਚ ਦੇਖ ਲਓ, ਉਹਨੂੰ ਮੈਂ ਹੱਥ ਜੋੜਦਾ ਨਹੀਂ ਵੇਖਿਆ, ਉਹ ਮੈਂ ਡਰਦਾ ਭੱਜਦਾ ਨਹੀਂ ਵੇਖਿਆ। ਤੇ ਉਹਦੀ ਲਾਸਟ 'ਚ ਜਾਂਦੇ ਵਾਲੀ ਜਿਹੜੇ ਆਪਣੇ ਕਕਾਰ ਲੈ ਕੇ ਵੀ ਜਾਂਦਾ, ਉਹਦੀ ਤੋਰ ਦੇ ਵਿੱਚ ਵੀ ਮੜਕ ਸੀ, ਹਨਾ।
ਮੈਂ ਮੈਂ ਉਹੀ ਉਹੀ ਸਵਾਲ ਕਰਨਾ ਸੀ ਕਿ ਇੱਕ ਜਿਹੜਾ ਉਹਨਾਂ ਵੱਲੋਂ ਦੋਸ਼ ਲਾਇਆ ਜਾ ਰਿਹਾ ਕਿ ਕਿਰਚ ਕਹਿ ਰਹੇ ਨੇ ਕਿ ਕਿਰਚ ਲੈ ਕੇ ਸਾਡੇ ਤੇ ਹਮਲਾ ਕੀਤਾ। ਉਹ ਕੀ ਮਾਮਲਾ ਹੈ ਕਿ ਜਦੋਂ ਲੜਾਈ ਹੋ ਰਹੀ ਆ, ਉਹ ਕੋਰਟ ਦੇ ਅੰਦਰ ਹੋ ਰਹੀ ਆ, ਉਹਦੇ ਕੋਲ ਹਥਿਆਰ ਕਿੱਥੋਂ ਆ ਗਿਆ? ਕੋਰਟ ਦੇ ਅੰਦਰ ਤਾਂ ਹਥਿਆਰ ਹੀ ਨਹੀਂ ਜਾ ਸਕਦਾ।
ਦੇਖੋ ਜੀ, ਮੈਂ ਕਹਿੰਦਾ ਜੇ ਉਹ ਹਥਿਆਰ ਲੈ ਗਿਆ ਤੇ ਕੀ ਜਿਹੜੀ ਉੱਥੇ ਹਾਈ ਸਿਕਿਉਰਿਟੀ ਆ, ਠੀਕ ਆ, ਉੱਥੇ ਤਾਂ ਆਰਮੀ ਵੀ ਲੱਗੀ ਹੋਈ ਆ, ਉੱਥੇ ਤਾਂ ਪੁਲਿਸ ਸਿਕਿਉਰਿਟੀ ਵੀ ਲੱਗੀ ਹੋਈ ਆ, ਉੱਥੇ ਚੰਡੀਗੜ੍ਹ ਪੁਲਿਸ ਲੱਗੀ ਹੋਈ ਆ, ਕੀ ਫਿਰ ਤੁਸੀਂ ਉਹ ਜਿਹੜੀ ਹਾਈ ਸਿਕਿਉਰਿਟੀ ਆ ਫਿਰ ਤੁਸੀਂ ਉਹਨੂੰ ਜ਼ਿੰਮੇਵਾਰ ਠਹਿਰਾਓ ਵੀ ਭਾਈ ਅੰਦਰ ਹਥਿਆਰ ਕਿੱਦਾਂ ਲੰਘ ਗਿਆ। ਪਰ ਸਭ ਤੋਂ ਵੱਡੀ ਗੱਲ ਹੈ ਕਿ ਉਹ ਹਥਿਆਰ ਅੰਦਰ ਹੈ ਹੀ ਨਹੀਂ ਸੀ। ਜਿਹੜੇ ਉਹਦੇ ਵੀਰ ਦੇ ਇੱਕ ਗਾਤਰੇ ਕਿਰਪਾਨ ਪਾਈ ਹੋਈ ਉਹਨੂੰ ਕਿਰਚ ਦੱਸ ਰਹੇ ਆ ਜਾਂ ਕੁਛ, ਉਹ ਬਾਹਰੋਂ ਜਿਹੜੀ ਇੱਕ ਬਾਹਰਲੀ ਤਸਵੀਰ ਆ, ਉਹ ਜਿਹੜੇ ਉਹਨਾਂ ਕੋਲੇ ਆਪਣੇ ਹਥਿਆਰ ਹੁੰਦਾ ਸੀ, ਤਾਂ ਉਹ ਜਦੋਂ ਆਪਾਂ ਅੰਦਰ, ਇਹ ਤਾਂ ਆਪਾਂ ਨੂੰ ਵੀ ਪਤਾ ਜੇ ਆਪਣੇ ਕੋਲ ਕੋਈ ਵੈਪਨ ਹਥਿਆਰ ਹੋਵੇ ਆਪਾਂ ਕੋਰਟ 'ਚ ਜਾਣੇ, ਆਪਾਂ ਨੂੰ ਬਾਹਰ ਜਮ੍ਹਾਂ ਕਰਾਉਣਾ ਪੈਂਦਾ ਜਾਂ ਆਪਣੇ ਬੰਦੇ ਨੂੰ ਬਾਹਰ ਖੜਾਉਣਾ ਪੈਂਦਾ ਦੇ ਕੇ। ਤਾਂ ਉਹਨਾਂ ਕੋਲੇ ਜਿਹੜੀਆਂ ਵੱਡੀ ਸ੍ਰੀ ਸਾਹਿਬ ਜਾਂ ਕੋਈ ਵੀ ਇੱਦਾਂ ਦੇ ਹਥਿਆਰ ਸੀ, ਤਾਂ ਉਹ ਜਿਹੜੇ ਬਾਹਰ ਸਿਕਿਉਰਿਟੀ ਨੂੰ ਜਮ੍ਹਾਂ ਹੁੰਦੇ ਸੀ। ਤਾਂ ਜਿਹੜੀ ਇੱਕ ਵੀਡੀਓ ਇੱਕ ਚੈਨਲ ਵਾਲੇ ਵਾਇਰਲ ਕਰ ਰਹੇ ਆ, ਉਹ ਜਿਹੜੀ ਉਹ ਤਸਵੀਰ ਆ ਬਾਹਰ ਦੀ ਆ ਕੋਰਟ ਦੀ, ਉਹ ਕੋਰਟ ਦੇ ਅੰਦਰ ਦੀ ਨਹੀਂ ਹੈਗੀ। ਜੇ ਤੁਸੀਂ ਸਾਬਤ ਕਰਦੇ ਹੋ ਵੀ ਕੋਰਟ ਦੇ ਅੰਦਰ ਦੀ ਵੀਡੀਓ ਆ ਉਹ, ਤੇ ਫਿਰ ਚੱਕੋ ਸਿਕਿਉਰਿਟੀ ਨੂੰ, ਫਿਰ ਤਾਂ ਤੁਹਾਡਾ ਸਿਕਿਉਰਿਟੀ ਸਿਸਟਮ ਹੀ ਹੈ ਨਹੀਂ। ਫਿਰ ਕੋਰਟ ਦੇ ਵਿੱਚ ਤਾਂ ਕੋਈ ਵੀ ਕਿਸੇ ਦੀ ਕਤਲੋਗਾਰਤ ਕਰ ਸਕਦਾ। ਜੇ ਤੁਹਾਡਾ ਕੋਈ ਬੰਦਾ ਹੀ ਤੁਸੀਂ ਇਹ, ਫਿਰ ਤਾਂ ਤੁਸੀਂ ਆਪਦੇ ਮੂੰਹੋਂ ਹੀ ਕਹੀ ਜਾਂਦੇ, ਫਿਰ ਪਾਓ ਪਰਚਾ ਉਹਨਾਂ ਤੇ ਵੀ, ਸਿਕਿਉਰਿਟੀ ਕਰੋ ਸਸਪੈਂਡ ਸਾਰੀ।
ਆਰਮਜ਼ ਆਰਮਜ਼ ਐਕਟ ਦੀ ਵੀ ਗੱਲ ਚੱਲ ਰਹੀ ਹੈ, ਕਹਿੰਦੇ ਕਿ ਵਕੀਲ ਜਿਹੜਾ ਪ੍ਰੈਸ਼ਰ ਪਾ ਰਹੇ ਨੇ, ਧਰਨੇ ਲਾ ਰਹੇ ਨੇ ਕਿ ਆਰਮਜ਼ ਐਕਟ ਲਵਾਇਆ ਜਾਵੇ। ਸ੍ਰੀ ਸਾਹਿਬ ਦੇ ਉੱਪਰ ਥੋੜ੍ਹੀ ਆਰਮਜ਼ ਐਕਟ ਲੱਗ ਸਕਦਾ।
ਦੇਖੋ ਬਾਈ ਜੀ, ਅਸੀਂ ਕੋਈ ਵਕਾਲਤਾਂ ਨਹੀਂ ਕਰੀਆਂ ਹੋਈਆਂ, ਵੱਡੀਆਂ ਲੰਮੀਆਂ ਝੋੜੀਆਂ ਕੋਈ ਵਕੀਲਾਂ ਵਾਲੀਆਂ ਪੜ੍ਹਾਈਆਂ ਤਾਂ ਕਰੀਆਂ ਨਹੀਂ, ਪਰ ਮੈਂ ਇਹ ਚੀਜ਼ ਸੋਚਦਾ ਯਾਰ ਉਹ ਕਿੱਦਾਂ ਅਨਪੜ੍ਹਾਂ ਵਾਲੀਆਂ ਗੱਲਾਂ ਕਰੀ ਜਾਂਦੇ ਆ। ਆਰਮ ਐਕਟ ਇਹ ਥੋੜ੍ਹੀ ਆ ਵੀ ਸ੍ਰੀ ਸਾਹਿਬ ਦੇ ਉੱਤੇ ਤੁਸੀਂ ਆਰਮ ਐਕਟ ਲਵਾ ਦੂੰਗੇ, ਹੈਂ? ਕੋਈ ਦੱਸੋ ਬਈ ਭਾਈ ਉਹਦੇ ਕੋਲ ਹਥਿਆਰ ਨਿਕਲਿਆ, ਉਹਦੇ ਕੋਲ ਆਰਮ ਐਕਟ। ਪਰ ਇਹ ਤਾਂ ਮੈਂ ਉਹ ਚੀਜ਼ ਨਾਲੇ ਤਾਂ ਅਗਲੇ ਨੂੰ ਕੁੱਟ ਲਿਆ, ਨਾਲੇ ਅਗਲੇ ਦੇ ਸੱਟਾਂ ਮਾਰਦੇ ਤੁਸੀਂ, ਨਾਲੇ ਅਗਲੇ ਦੇ ਕਹਿੰਦੇ ਹੋ ਆਰਮ ਐਕਟ ਵੀ ਲਾਓ, ਇਹਦਾ ਲਾਇਸੈਂਸ ਵੀ ਸਸਪੈਂਡ ਕਰ ਦਿਓ, ਇਹਦਾ ਫਲਾਨਾ ਵੀ ਕਰ ਦਿਓ। ਉਹ ਯਾਰ ਜੇ ਉਹਦੀ ਕੋਈ ਗਲਤੀ ਸੀ, ਤੁਹਾਨੂੰ ਲੱਗਦਾ ਇਹ ਬੰਦਾ ਗਲਤ ਕਰ ਰਿਹਾ, ਤੁਸੀਂ ਤੁਸੀਂ ਇੰਨੇ ਵਕੀਲ ਆ, ਤੁਸੀਂ ਕੋਰਟ 'ਚ ਖਿੱਚੋ ਉਹਨੂੰ, ਉਹਦੇ ਪ੍ਰਤੀ ਰਿਟਾਂ ਪਾਓ, ਉਹਦੇ ਪ੍ਰਤੀ ਜੋ ਮਰਜ਼ੀ ਕਰੋ, ਉਹਨੂੰ ਉਸ ਦੇ ਤਰੀਕੇ ਨਾਲ ਲੜੋ। ਤੇ ਪਰ ਸਾਰੀਆਂ ਵੀਡੀਓ ਦੇ ਵਿੱਚ ਆਪਣੀ ਵੀ ਆਦਤ ਆ, ਆਪਾਂ ਬਰੀਕੀ ਨਾਲ ਥੋੜ੍ਹਾ ਜਿਹਾ ਦੇਖੀਦਾ, ਜਾਂਚ ਕਰੀਦੀ ਆ, ਬਾਕੀ ਪਰਮਾਤਮਾ ਨੂੰ ਪਤਾ। ਤਾਂ ਉਹ ਸਾਰੇ ਦੇ ਵੀਡੀਓ ਦੇ ਵਿੱਚ ਉਸ ਵੀਰ ਦੇ ਕੋਲੇ ਕੋਈ ਵੈਪਨ ਹਥਿਆਰ ਨਹੀਂ ਦਿਸਦਾ। ਉਹ ਇੱਕ ਬਾਹਰ ਦੀ ਵੀਡੀਓ ਆ ਕਿ ਇੱਕ ਚੈਨਲ ਵਾਲੇ ਹੈਗੇ ਆ, ਉਹਨਾਂ ਚੈਨਲਾਂ 'ਤੇ ਤੁਸੀਂ ਵਾਇਰਲ ਕਰੀ ਜਾਂਦੇ ਹੋ, ਉਹਨਾਂ ਦੀ ਵੀ ਵੱਡੀ ਵੱਡੀ ਸੱਚ ਸੱਚ ਹੀ ਹੁੰਦਾ ਤੇ ਝੂਠ ਝੂਠ ਹੀ ਹੁੰਦਾ। ਇੱਕ ਕਿਸੇ ਦੀ ਕਿਰਦਾਰ ਕੁਸ਼ੀ ਕਰਨੀ ਬਹੁਤ ਹੀ ਮਾੜੀ ਗੱਲ ਆ। ਸਭ ਤੋਂ ਵੱਡਾ ਪਾਪ ਮੈਂ ਉਹ ਮੰਨਦਾ, ਜੇ ਕੁਛ ਹੈ ਨਹੀਂ ਨਾ ਤੁਸੀਂ ਉਹਨੂੰ ਸਾਬਤ ਕਰ ਦਿਓ, ਤੁਸੀਂ ਆਪਦੇ ਕੋਲੋਂ ਹੀ ਦੱਖਣ, ਤੁਸੀਂ ਉਹਨੂੰ ਉਹਦੇ ਬਾਰੇ ਜਾਂਚ ਤਾਂ ਕਰੋ ਯਾਰ ਕੀ ਹੋਇਆ ਕੀ ਆ। ਤੁਸੀਂ ਇੱਕ ਵੀਡੀਓ ਨੂੰ ਦੇਖ ਕੇ ਜੱਜ ਕਰ ਰਹੇ ਹੋ। ਮੈਂ ਭਾਜੀ ਓਨਾ ਚਿਰ ਬੋਲਿਆ ਨਹੀਂ ਜਿੰਨਾ ਚਿਰ ਮੈਨੂੰ ਇਹਦੀ ਜੜ ਦਾ ਨਹੀਂ ਪਤਾ ਲੱਗਿਆ। ਮੈਂ ਕਿਸੇ ਕੇਸ ਬਾਰੇ ਛੇਤੀ ਦੇਖ ਕੇ ਵੀਡੀਓ ਨਹੀਂ ਬੋਲਦਾ ਹੁੰਦਾ ਵੈਸੇ ਤਾਂ ਇੱਦਾਂ, ਖਾਸ ਕਰਕੇ ਸੋਸ਼ਲ ਮੀਡੀਆ 'ਤੇ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਵੇਖਣੀ ਹੁੰਦੀ ਆ, ਉਹਦਾ ਇੱਕ ਮੈਸੇਜ ਆਉਂਦਾ। ਉਸ ਚੈਨਲ ਵਾਲੇ ਉਹਨੂੰ ਉਹ ਵੀਰ ਨੂੰ ਹੀ ਗਲਤ ਦਿਖਾ ਰਹੇ, ਕਿਰਪਾਨਾਂ ਲਹਿਰਾਈਆਂ ਗਈਆਂ ਕੋਰਟ ਦੇ ਵਿੱਚ, ਇਹ ਕੁਛ ਕਰਿਆ ਗਿਆ। ਤੁਹਾਡੇ ਬਾਪ ਨੇ ਜੇ ਕਿਰਪਾਨਾਂ ਲਹਿਰਾਤੀਆਂ ਤੇ ਉਹਦੇ ਤੇ ਫਿਰ ਕਾਰਵਾਈ ਨਹੀਂ ਬਣਦੀ, ਸਿਕਿਉਰਿਟੀ ਦੀ ਨਹੀਂ ਬਣਦੀ ਕਾਰਵਾਈ।
ਹੂੰ
ਪਹਿਲੀ ਗੱਲ ਤਾਂ ਤੁਹਾਨੂੰ ਦੱਸੋ ਕੋਰਟ ਦੇ ਵਿੱਚ ਦੀ ਕਿੱਥੇ ਵੀਡੀਓ, ਜੇ ਕੋਰਟ 'ਚ ਲਹਿਰਾਈਆਂ ਹੁੰਦੀਆਂ ਤੇ ਕਿਸੇ ਦੇ ਸੱਟਾਂ ਨਾ ਮਾਰਦਾ ਉਹ, ਫਿਰ ਕਿਸੇ ਦੇ ਤਾਂ ਲੱਗਦੀ ਨਾ। ਤੇ ਨੰਬਰ ਦੋ ਤੇ ਸਭ ਤੋਂ ਵੱਡੀ ਗੱਲ ਆ ਸਿਕਿਉਰਿਟੀ ਤੇ ਆ ਜਾਂਦੀ ਆ। ਫਿਰ ਉਹ ਸਿਕਿਉਰਿਟੀ ਕਿੱਥੇ ਸੀ ਜੇ ਉਹ ਅੰਦਰ ਕਿਰਪਾਨਾਂ ਲਹਿਰਾ ਗਿਆ ਬੰਦਾ ਆ ਕੇ, ਫਿਰ ਤਾਂ ਸਿਕਿਉਰਿਟੀ ਰਹੀ ਨਹੀਂ ਕਿਤੇ। ਇਸ ਕਰਕੇ ਚੈਨਲਾਂ ਵਾਲਿਆਂ ਨੂੰ ਵੀ ਬੇਨਤੀ ਆ ਭਾਈ ਸੱਚ ਦਿਖਾ ਲਿਆ ਕਰੋ, ਥੋੜ੍ਹਾ ਦਿਖਾ ਲਿਆ ਕਰੋ। ਜ਼ਰੂਰੀ ਨਹੀਂ ਹੈ ਵੀ ਤੁਸੀਂ ਇੱਕ ਝੂਠ ਦੇ ਲਈ ਆਪਣੇ ਆਪਣੇ ਵਿਊਆਂ ਦੀ ਖਾਤਰ ਯਾਰ ਕਿਸੇ ਦੀ ਕਿਰਦਾਰ ਕੁਸ਼ੀ ਕਰਕੇ, ਤਾਂ ਉਹ ਵੀ ਕਿਸੇ ਮਾਂ ਦਾ ਪੁੱਤ ਹੈ, ਉਹ ਵੀ ਕੋਈ ਨੌਜਵਾਨ ਹੈ ਯਾਰ, ਉਹਨੂੰ ਨਹੀਂ ਵੀ ਜਾਣਦੇ ਤੁਸੀਂ, ਲੋਕਾਂ ਦੇ ਮਨਾਂ ਦੇ ਵਿੱਚ ਉਹਨੂੰ ਇੱਕ ਟੈਰਰਿਸਟ ਬਣਾ ਕੇ ਪੇਸ਼ ਕਰਤਾ, ਉਹਨੂੰ ਇੱਕ ਪਤਾ ਨਹੀਂ ਕਿੱਡਾ ਕੁ ਖੂੰਖਾਰ ਬੰਦਾ ਬਣਾ ਕੇ ਪੇਸ਼ ਕਰ ਦਿੱਤਾ ਗਿਆ ਆ।
ਸਿਮਰਨਜੀਤ ਸਿੰਘ ਦੀ ਗੱਲ ਕਰ ਲੈਂਦੇ ਕਿ ਜਿਹੜੀ ਉਹ ਲੜਕੀ ਦੇ ਹੱਕ 'ਚ ਆਏ, ਉਹ ਲੜਕੀ ਤੇ ਜਾਂ ਉਹਨਾਂ ਦਾ ਕੋਈ ਸਾਥੀ ਸਿਮਰਨਜੀਤ ਸਿੰਘ ਦੇ ਹੱਕ 'ਚ ਆਇਆ?
ਦੇਖੋ ਜੀ, ਉਹ ਲੜਕੀ ਦੀ ਵੀ ਉਹ ਅਰੈਸਟ ਪਵਾਤੀ ਸੀ ਇਹਨਾਂ ਨੇ ਜਦੋਂ ਤੱਕ ਪਤਾ ਲੱਗਿਆ ਤੇ, ਪਰ ਉਹਨਾਂ ਦੇ ਇੱਕ ਮੈਂ ਭੈਣ ਨੂੰ ਸਲੂਟ ਕਰਦਾ, ਮੈਂ ਨਾਂ ਤਾਂ ਨਹੀਂ ਚਲੋ ਉਹਨਾਂ ਦਾ ਲੈਣਾ, ਔਰ ਰਾਤ ਤਕਰੀਬਨ ਗਿਆਰਾਂ ਵਜੇ ਤੱਕ ਮੇਰੇ ਕੋਲ ਉਹ ਬੈਠੇ ਰਹੇ, ਆਏ ਵੀ ਆ। ਮੇਰੇ ਕੋਲ ਇੱਕ ਭੈਣ ਵਕੀਲ ਸੀ, ਇੱਕ ਹੋਰ ਉਹਨਾਂ ਦਾ ਕੋਈ ਦੋਸਤ ਸੀਗਾ। ਮੈਂ ਕਹਿੰਦਾ ਵੀ ਦੋ ਚੀਜ਼ਾਂ ਮੈਂ ਕਹਿੰਦਾ ਹੁੰਦਾ, ਮੈਂ ਕਹਿੰਦਾ ਵੀ ਤੁਹਾਨੂੰ ਨਾ ਤੁਹਾਡੇ ਜੇ ਤੁਹਾਡਾ ਘਰ ਦਾ ਵੀ ਬੰਦਾ ਕੋਈ ਗਲਤੀ ਕਰਕੇ ਤੁਹਾਡੇ 'ਚ ਹਿੰਮਤ ਹੋਣੀ ਚਾਹੀਦੀ ਹੈ ਉਹਨੂੰ ਗਲਤ ਕਹਿਣ ਦੀ ਵੀ ਭਾਈ ਆ ਤੇਰੀ ਗਲਤ ਗੱਲ ਕੀਤੀ ਆ, ਤੂੰ ਤੇਰੇ ਲਈ ਇਹ ਚੰਗੀ ਗੱਲ ਨਹੀਂ ਹੈਗੀ। ਤਾਂ ਮੈਂ ਕਹਿੰਦਾ ਕੋਰਟ ਵੀ ਇੱਕ ਪਰਿਵਾਰ ਹੈ ਵਕੀਲਾਂ ਦਾ, ਇੱਕ ਜੱਜ ਸਾਹਿਬਾਂ ਦਾ ਕੋਰਟ ਆ ਜਿਹੜਾ, ਇੱਕ ਵਕੀਲਾਂ ਦਾ ਇੱਕ ਪਰਿਵਾਰ ਹੈ। ਤਾਂ ਉਹ ਸਾਰੇ ਪਰਿਵਾਰਕ ਮੈਂਬਰ ਜਿਹੜੇ ਉਹਨਾਂ 'ਚ ਵਧੀਆ ਮੋਹਤਵਾਰ ਬੰਦੇ ਹੈ, ਉਹਨਾਂ ਨੂੰ ਕਹਿਣਾ ਚਾਹੀਦਾ, ਇੱਕ ਸਟੇਟਮੈਂਟ ਦੇਣੀ ਚਾਹੀਦੀ ਹੈ ਵੀ ਸਹੀ ਹੋਇਆ ਜਾਂ ਗਲਤ ਹੋਇਆ, ਹੋਣਾ ਚਾਹੀਦਾ ਸੀ ਜਾਂ ਨਹੀਂ ਹੋਣਾ ਚਾਹੀਦਾ ਸੀ। ਤਾਂ ਤਰਾਸਦੀ ਆ, ਸਾਰੇ ਚੁੱਪ ਬੈਠੇ ਆ। ਤਾਂ ਉਹ ਦੋ ਵਕੀਲ, ਇੱਕ ਕੁੜੀ ਵਕੀਲ ਉਹਦੀ ਦਾਦ ਦੇਣੀ ਬਣਦੀ ਆ, ਇੱਕ ਉਹ ਵੀਰ ਵਕੀਲ, ਉਹ ਰਾਤ ਗੱਡੀ ਲੈ ਕੇ ਇੱਥੇ ਮੇਰੇ ਕੋਲ ਜਦ ਆਏ ਪਹੁੰਚੇ, ਰਾਤ ਬੈਠੇ, ਉਹਨਾਂ ਨੇ ਸਾਰੀ ਗੱਲਬਾਤ ਦੱਸੀ ਵੀ ਆਹ ਆਹ ਗੱਲਬਾਤ ਆ। ਤੇ ਮੈਂ ਦੱਸਿਆ ਵੀ ਇਹ ਤਾਂ ਬੜੀ ਵੱਡੀ ਗਲਤ ਗੱਲ ਹੋ ਰਹੀ ਆ, ਕੋਈ ਚੱਕਰ ਨਹੀਂ। ਕਹਿੰਦੇ ਅਸੀਂ ਥਾਣੇ ਉਹਨਾਂ ਨੂੰ ਮਿਲ ਕੇ ਆ ਰਹੇ ਆ ਤੇ ਤੁਸੀਂ ਮਦਦ ਕਰੋ। ਮੈਂ ਕਿਹਾ ਜੀ ਗੱਲ ਹੀ ਕੋਈ ਨਹੀਂ ਮਦਦ।
ਅੱਛਾ, ਫਿਰ ਇੱਕ ਥਾਣੇ ਦੀ ਵੀ ਗੱਲ ਸਾਹਮਣੇ ਆ ਰਹੀ ਕਿ ਉਹ ਥਾਣੇ ਮਿਲ ਕੇ ਆਏ, ਜਦੋਂ ਥਾਣੇ ਮਿਲਣ ਗਏ ਉਹਨਾਂ ਨੂੰ ਕੋਈ ਕਾਲ ਆ ਗਈ, ਇੱਕ ਪਾਣੀ ਪਿਲਾਉਣ ਦੀ ਵੀ ਗੱਲ ਕਰ ਰਹੇ ਆ।
ਹਾਂ ਜੀ, ਮੈਨੂੰ ਰਾਤ ਵਕੀਲ ਸਾਹਿਬ ਨੇ ਦੱਸਿਆ ਵੀ ਕਹਿੰਦੇ ਵੀ ਅਸੀਂ ਥਾਣੇ 'ਚ ਹੁਣੇ ਜਾ ਕੇ ਆ ਰਹੇ ਆ, ਤੁਹਾਡੇ ਕੋਲ ਹੀ ਆਏ ਆ ਉਸ ਸਿੰਘ ਨੂੰ ਮਿਲ ਕੇ। ਤਾਂ ਕਹਿੰਦੇ ਵੀ ਜਦ ਅਸੀਂ ਥਾਣੇ 'ਚ ਐਂਟਰ ਹੋਏ ਆ ਤਾਂ ਇੱਕ ਪੁਲਿਸ ਵਾਲੇ ਨੇ ਕਾਲ ਕੀਤੀ, ਸਾਨੂੰ ਸੁਣਿਆ ਕਾਲ ਤੇ ਵੀ ਇੱਕ ਕੁੜੀ ਵਕੀਲ ਤੇ ਇੱਕ ਮੁੰਡਾ ਮਿਲਣ ਆਏ ਆ ਉਹਨੂੰ, ਤੇ ਨਾਲ ਦੀ ਨਾਲ ਹੀ ਉਹਨਾਂ ਨੂੰ ਕੋਈ ਆਰਡਰ ਆਇਆ ਤੇ ਉਹਨਾਂ ਨੇ ਕਹਿੰਦੇ ਨਾਲ ਦੀ ਨਾਲ ਹੀ ਸਾਨੂੰ ਸਰ ਸਿਰਫ ਅਸੀਂ ਦੋ ਚਾਰ ਹੀ ਗੱਲਾਂ ਕੀਤੀਆਂ ਉਹਦੇ ਨਾਲ, ਸਾਨੂੰ ਫੋਨ ਸੁਣ ਗਿਆ ਸੀ ਕੋਈ ਕਰਦਾ ਅੰਦਰੋਂ ਪੁਲਿਸ ਵਾਲਾ। ਤੇ ਕਹਿੰਦੇ ਵੀ ਉਹਨੂੰ ਪੁੱਛਿਆ, ਉਹਨੇ ਅੰਦਰੋਂ ਟੋਇਲਟ ਵਾਲੀ ਸੀ, ਉਹਦੇ ਟੋਇਲਟ ਵਾਲੀ ਜਿਹੜੀ ਅੰਦਰ ਟੂਟੀ ਲੱਗੀ ਹੁੰਦੀ, ਉਹਨੇ ਪਾਣੀ ਤੱਕ ਵੀ ਉੱਥੋਂ ਪੀਤਾ ਵਿਚਾਰੇ।
ਹਨਾ। ਤੇ ਕਹਿੰਦੇ ਫੋਨ ਆਇਆ, ਜਦੋਂ ਉਹਨਾਂ ਫੋਨ ਕੀਤਾ ਵੀ ਇੱਕ ਕੁੜੀ ਵਕੀਲ ਤੇ ਇੱਕ ਮੁੰਡਾ ਵਕੀਲ ਮਿਲਣ ਆਏ ਆ ਉਹਨੂੰ, ਤੇ ਉਹ ਕਹਿੰਦੇ ਸਾਨੂੰ ਨਾਲ ਦੀ ਨਾਲ ਜਿਹੜਾ ਉੱਥੋਂ ਬਾਹਰ ਕੱਢ ਦਿੱਤਾ ਜਾਂਦਾ ਵੀ ਚਲੋ ਚਲੋ ਚਲੋ। ਉਸ ਤੋਂ ਬਾਅਦ ਆਉਂਦੇ ਉਹ ਕਹਿੰਦੇ ਵੀ ਸਾਨੂੰ ਵੀ ਹੁਣ ਬਾਅਦ ਦੇ ਵਿੱਚ ਉੱਥੇ ਗੱਲ ਕਹੀ ਗਈ ਵੀ ਕਰਾ ਲਓ ਜਿਹੜਾ ਜ਼ਮਾਨਤ ਉਹਦੀ ਕਰਾਉਂਦਾ ਆ। ਕਹਿਣ ਦਾ ਮਤਲਬ ਇੱਕ ਸਿੱਧੇ ਸ਼ਬਦਾਂ ਦੇ ਵਿੱਚ ਇੱਕ ਧਮਕੀ ਦਿੱਤੀ ਗਈ ਵੀ ਜ਼ਮਾਨਤ ਦਾ ਜ਼ਿਕਰ ਕੀਤਾ ਗਿਆ ਵੀ ਕੋਈ ਜ਼ਮਾਨਤ ਲਾਊਗਾ ਉਹਦੀ। ਤਾਂ ਉਹਨਾਂ ਨੂੰ ਵੀ ਫਿਰ ਮੈਂ ਕਿਹਾ, ਮੈਂ ਕਿਹਾ ਕੋਈ ਚੱਕਰ ਨਹੀਂ ਭਾਜੀ ਵੀ ਤੁਸੀਂ ਜਿੰਨੀ ਅਸੀਂ ਜਿੰਨੀ ਇਨਸਾਨੀਅਤ ਨਾਤੇ ਸਾਡਾ ਫਰਜ਼ ਬਣਦਾ, ਦੇਖੋ ਸਾਨੂੰ ਨਹੀਂ ਪਤਾ ਵੀ ਉਹ ਕੁੜੀ ਦੇ ਕੇਸ ਕੀ ਸੀ, ਸਾਨੂੰ ਨਹੀਂ ਪਤਾ ਉਹਨਾਂ ਦਾ ਕੀ ਮਸਲਾ ਸੀ, ਪਰ ਸਾਨੂੰ ਇਹ ਪਤਾ ਜੋ ਕੁਝ ਫਿਲਹਾਲ ਹੁਣ ਹੋਇਆ ਬਹੁਤ ਗਲਤ ਹੋਇਆ, ਉਹ ਹੋਣਾ ਨਹੀਂ ਸੀ ਚਾਹੀਦਾ, ਇਸ ਕਰਕੇ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਫਿਰ ਰਾਤ ਬਾਬਾ ਕੁਲਵਿੰਦਰ ਸੌਰੀ ਬਾਬਾ ਕੁਲਵਿੰਦਰ ਜੀ ਨੂੰ ਫੋਨ ਲਾਇਆ ਸੀ, ਉਹ ਗਏ ਹੋਏ ਸੀਗੇ ਕਿਸੇ ਹੜ੍ਹ ਪੀੜਤਾਂ ਲਈ, ਉਹ ਕਹਿੰਦੇ ਗਿੱਲ ਅਸੀਂ ਵੀ ਆ ਜਾਂਦੇ ਹਾਂ। ਫਿਰ ਬਾਬਾ ਰਾਜਾ ਰਾਜ ਜੀ ਨਾਲ ਉਹਨਾਂ ਨਾਲ ਵੀ ਰਾਬਤਾ ਕੀਤਾ। ਫਿਰ ਅਸੀਂ ਰਾਤ ਐਸ ਐਸ ਪੀ ਸਾਹਿਬ ਨਾਲ ਵੀ ਗੱਲ ਹੋਈ ਮੈਡਮ ਨਾਲ, ਉਹਨਾਂ ਨੇ ਉਹਨਾਂ ਨੇ ਵੀ ਦੱਸਿਆ, ਉਹਨਾਂ ਨੂੰ ਕਿਹਾ ਵੀ ਇਹ ਗੱਲ, ਬਾਬਾ ਰਾਜਾ ਰਾਜ ਦੀ ਵੀ ਗੱਲ ਹੋਈ, ਤਾਂ ਉਹਨਾਂ ਨੇ ਕਿਹਾ ਵੀ ਭਾਈ ਅਸੀਂ ਫਿਰ ਇੱਕ ਸਖਤ ਐਕਸ਼ਨ ਉਲੀਕਾਂਗੇ। ਇੱਕ ਜੇ ਤੁਸੀਂ ਇੱਕ ਐਡੀ ਵੱਡੀ ਗੁੰਡਾਗਰਦੀ ਹੋ ਕੇ ਉਸ ਬੰਦੇ 'ਤੇ ਪਰਚੇ ਪਾ ਕੇ ਉਹਨੂੰ ਤੁਸੀਂ ਥਾਣੇ 'ਚ ਵੀ ਅੰਦਰ ਬੰਦ ਕੀਤਾ ਆ, ਇੱਕ ਉਹ 'ਤੇ ਧਾਰਾਵਾਂ ਲਵਾਈਆਂ ਜਾਂਦੀਆਂ। ਅਤੇ ਬਾਕੀ ਅੱਜ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਗਿਆ ਵੀਰ ਨੂੰ, ਦੇਖਦੇ ਆ ਹੁਣ ਅੱਗੇ ਕੀ ਹੁੰਦਾ। ਪਰ ਮੈਂ ਕਹਿੰਦਾ ਵੀ ਸਾਰੇ ਜਿੰਨੇ ਵੀ ਸਾਡੇ ਸੂਝਵਾਨ, ਦੇਖੋ ਵਕੀਲਾਂ ਦਾ ਵਕੀਲਾਂ ਨੂੰ ਬਰੀਕੀਆਂ ਦਾ ਪਤਾ ਹੁੰਦਾ।
ਹਾਂ, ਮੇਰਾ ਇਹੀ ਸਵਾਲ ਸੀ ਕਿ ਜਿਹੜੇ ਸਿੱਖ ਸੂਝਵਾਨ ਨੇ ਜਾਂ ਅਕਾਲ ਤਖਤ ਸਾਹਿਬ ਤੋਂ ਆ ਜਾਂ ਵੱਡੀਆਂ ਜਥੇਬੰਦੀਆਂ ਹੈ, ਉਹ ਹੁਣ ਇਸ ਵਕੀਲ ਦੇ, ਇਸ ਵੀਰ ਦੇ ਹੱਕ 'ਚ ਕਿਉਂ ਨਹੀਂ ਆ ਰਹੀਆਂ?
ਸਭ ਤੋਂ ਵੱਡੀ ਤਰਾਸਦੀ ਤਾਂ ਇਹੀ ਆ ਜੀ, ਆਪਾਂ ਉਹੀ ਤਾਂ ਕਹਿੰਦੇ ਆ ਵੀ ਅਸੀਂ ਦੇਖਦੇ ਰਹਿੰਦੇ ਮੂੰਹਾਂ ਵੱਲ, ਜੇ ਅਸੀਂ ਇੱਕ ਦੂਜੇ ਦੇ ਨਾਲ ਹੀ ਨਾ ਖੜ੍ਹੇ। ਮੈਂ ਵਾਰ-ਵਾਰ ਉਹੀ ਗੱਲ ਕਹਿੰਦਾ ਵੀ ਜੇ ਕਿੱਥੇ ਉਸ ਵੀਰ ਦੀ ਗਲਤੀ ਹੈ, ਉਹਨੂੰ ਉਹਦੀ ਸਜ਼ਾ ਮਿਲ ਜੇ, ਕੋਰਟ ਉਹਨੂੰ ਉਹਦੀ ਸਜ਼ਾ ਦਊਗਾ, ਦੇਵੇ ਜੇ ਤੁਸੀਂ ਉਹ 'ਤੇ ਵਿਸ਼ਵਾਸ। ਪਰ ਹੁਣ ਇਸ ਸਾਰੇ ਇੰਸੀਡੈਂਟ ਦੇ ਵਿੱਚ ਤਾਂ ਉਹਦੀ ਕਿਤੇ ਗਲਤੀ ਨਜ਼ਰ ਆ ਨਹੀਂ ਰਹੀ, ਕਿਤੇ ਉਹ ਅੰਦਰ ਕਿਸੇ ਦੇ ਵੈਪਨ ਨਹੀਂ ਚਲਾ ਰਿਹਾ, ਕਿਤੇ ਉਹਦੇ ਕੋਲ ਹਥਿਆਰ ਨਹੀਂ ਹੈ, ਕੋਈ ਅੰਦਰ ਹੁੱਲੜਬਾਜ਼ੀ ਕਰਦਾ ਨਹੀਂ ਦਿਖ ਰਿਹਾ। ਉੱਥੇ ਕੀ ਦਿਖ ਰਿਹਾ? ਪੈਂਤੀ ਚਾਲੀ ਜਿਹੜੇ ਘੱਟੋ ਘੱਟ ਵਕੀਲ ਆ ਉਹਦੇ ਗਲ ਪੈ ਰਹੇ ਆ ਉਹਨੂੰ। ਹੋਰ ਦੱਸੋ, ਉਹਦੇ 'ਚ ਇੱਕ ਬੜੀ ਗੰਦੀ ਵਲਗਰ ਗਾਲ ਆ ਜਿਹੜੀ ਮੈਂ ਉੱਤੇ ਮੈਕ 'ਤੇ ਨਹੀਂ ਤੁਹਾਡੇ 'ਤੇ ਬੋਲ ਸਕਦਾ, ਉਹ ਗੰਦੀਆਂ ਗਾਲਾਂ ਤੱਕ ਵਿੱਚ ਉਹਦੇ ਬੋਲੀਆਂ ਗਈਆਂ। ਕੀ ਉੱਥੇ ਕੁੜੀਆਂ ਨਹੀਂ ਸੀ? ਕਿ ਉੱਥੇ ਹੋਰ ਲੋਕ ਹੈ ਨਹੀਂ ਸੀ? ਇੱਥੋਂ ਤੱਕ ਸਾਡੀ ਮਾਨਸਿਕਤਾ ਗਿਰ ਗਈ ਆ ਯਾਰ। ਉਹ ਉੱਥੋਂ ਉਹ ਕੋਰਟ ਦੇ ਵਿੱਚ ਇੱਕ ਗੰਦੀਆਂ ਮਾਵਾਂ ਭੈਣਾਂ ਦੀਆਂ ਇੱਕ ਇਹੋ ਜਿਹੀਆਂ ਲੁੱਚੀਆਂ ਗਾਲਾਂ, ਫਿਰ ਤੁਸੀਂ ਟੂੰ ਪਾ ਦੇਣੀ ਹੈ ਨਾ, ਬੋਲੀ ਤਾਂ ਹੈ ਨਹੀਂ ਸੀ ਆਪਾਂ ਉਹ, ਤੇ ਉਹਦੇ ਵਿੱਚ ਉਹ ਗੰਦੀਆਂ ਗਾਲਾਂ ਕੱਢੀਆਂ ਗਈਆਂ। ਉਹ ਵੀਡੀਓ 'ਚ ਕੱਢ ਕੇ ਦੇਖ ਲਓ ਸਾਰੇ, ਉਹਦੀ ਓਰੀਜਨਲ ਪ੍ਰਿੰਟ ਵੇਖ ਲਓ। ਮਾਵਾਂ ਭੈਣਾਂ ਦਾ ਕੀ ਕਸੂਰ ਆ? ਤੁਸੀਂ ਉਹਨਾਂ ਨੂੰ ਗੰਦੀਆਂ ਗਾਲਾਂ। ਫਿਰ ਉੱਥੇ ਯਾਰ ਹੋਰ ਲੋਕ ਵੀ ਆ, ਕੁੜੀਆਂ ਵਕੀਲਾਂ ਵੀ ਆ ਉੱਥੇ, ਹੋਰ ਵੀ ਪਰਿਵਾਰ ਆ। ਜੇ ਤੁਹਾਨੂੰ ਇਹੀ ਨਹੀਂ ਸਮਝ ਆਉਂਦੀ ਵੀ ਯਾਰ ਅਸੀਂ ਤਾਂ ਇਨਸਾਨ ਕਹਾਉਣ ਦੇ ਹੱਕਦਾਰ ਹੀ ਨਹੀਂ ਹੈਗੇ, ਫਿਰ ਅਸੀਂ ਬੰਦੇ ਕਿਹੜੇ ਪਾਸੇ ਹੋਗੇ ਅਸੀਂ? ਮੈਂ ਕਹਿੰਦਾ ਯਾਰ ਕੋਈ ਉਹੋ ਜਿਹਾ ਨੌਜਵਾਨ ਮੁੰਡਾ ਹਨਾ, ਚੜ੍ਹਦੀ ਜੀ ਉਮਰ ਦਾ, ਕੋਈ ਲੜ ਪਿਆ, ਗਾਲਾਂ ਕੱਢ ਗਿਆ, ਤੇ ਆਪਾਂ ਨੂੰ ਸਮਝ ਆਉਂਦੀ ਇਹਨੂੰ ਪਤਾ ਨਹੀਂ ਸੀ, ਸਿੱਖ ਜੂਗਾ ਹੌਲੀ ਹੌਲੀ, ਸਮਝ ਜੂਗਾ ਹੌਲੀ ਹੌਲੀ। ਇੱਕ ਉਹ ਜਿਨ੍ਹਾਂ ਨੇ ਵਕੀਲਾਂ ਤੱਕ ਦੀ ਪੜ੍ਹਾਈ ਕਰ ਲਈ ਯਾਰ, ਐਡੇ ਐਡੇ ਤੁਸੀਂ ਹਨਾ ਐਕਸਪੀਰੀਅੰਸ ਹੋ ਗਏ ਤੁਹਾਨੂੰ, ਰੋਜ਼ ਤੁਸੀਂ ਲੋਕਾਂ ਦੇ ਕੇਸਾਂ 'ਚ ਵਿਚਰਦੇ ਹੋ, ਰੋਜ਼ ਤੁਸੀਂ ਕੇਸ ਫਾਈਲ ਕਰਦੇ ਹੋ, ਚੰਗੇ ਮਾੜੇ ਸਾਰੇ ਕਰਦੇ ਹੋ, ਪਰ ਤੁਹਾਡੇ 'ਚ ਇੰਨੇ ਕੁ ਤਾਂ ਪੇਸ਼ੈਂਸ ਹੋਣੇ ਚਾਹੀਦੇ ਯਾਰ ਵੀ ਤੁਸੀਂ ਗੱਲ ਸਮਝੋ। ਕਿ ਉਹਨਾਂ ਵਿੱਚ ਕੋਈ ਵੀ ਦੋ ਵਕੀਲ ਇਦਾਂ ਦੇ ਨਹੀਂ ਸੀ ਜਿਹੜੇ ਕਹਿੰਦੇ ਯਾਰ ਆਪਾਂ ਬਹਿ ਕੇ ਗੱਲ ਕਰਦੇ ਹਾਂ? ਜਿਹੜੇ ਕਹਿ ਦਿੰਦੇ ਆਪਾਂ ਇੰਨਾ ਮਸਲਾ ਨਾ ਉਲਝਾਈਏ, ਕੋਈ ਗੱਲ ਨਹੀਂ, ਬਹਿ ਕੇ ਗੱਲ ਕਰ ਲੈਂਦੇ, ਬਹਿ ਕੇ ਗੱਲ ਕਰ ਲੈਂਦੇ। ਕਿਸੇ ਨੇ ਵੀ ਨਹੀਂ ਯਾਰ ਕਿਹਾ ਕਿ ਐਡੇ ਕੋਰਟ ਦੇ ਵਿੱਚ ਕੋਈ ਇਹੋ ਜਿਹੇ ਦੋ ਵਕੀਲ ਹੀ ਹੈ ਨਹੀਂ ਸੀ ਜਿਹੜੇ ਇਹ ਕਹਿ ਦਿੰਦੇ ਆਪਾਂ ਬਹਿ ਕੇ ਗੱਲ ਕਰਦੇ ਆ।
ਸੋ ਹੁਣ ਅੱਜ ਜਿਹੜੀ ਜ਼ਮਾਨਤ ਦਾ ਵੀ ਰੌਲਾ ਚੱਲ ਰਿਹਾ ਕਿ ਉਸ ਵੀਰ ਦੀ ਸ਼ਾਇਦ ਜ਼ਮਾਨਤ ਜਾਂ ਅੱਜ ਉਸਦੀ ਪੇਸ਼ੀ ਵੀ ਹੈ। ਹੁਣ ਵੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਅੱਗੇ ਕਾਰਵਾਈ ਕੀ ਸਾਹਮਣੇ ਆਉਂਦੀ ਹੈ।